ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਸੱਤ ਦਸ਼ਮਲਵ ਇੱਕ ਅਭਿਆਸ ਕਰ ਚੁੱਕੇ ਹਾਂ। ਹੁਣ ਬੇਟਾ ਅਸੀਂ ਸੱਤ ਦਸ਼ਮਲਵ ਦੋ ਅਭਿਆਸ ਤੇ ਚੱਲਣਾ, ਪਰ ਉਹਦੇ ਤੋਂ ਪਹਿਲਾਂ ਆਪਾਂ ਕੁਝ ਮਹੱਤਵਪੂਰਨ ਗੱਲਾਂ ਬਾਰੇ ਜਾਣਕਾਰੀ ਹੈ ਜਿਹੜੀ ਉਹ ਹਾਸਲ ਕਰਨੀ ਹੈ। ਤਾਂ ਇੱਕ ਹੈਗਾ ਬੇਟਾ ਕੋਣ ਮਾਪਕ D ਦੀਆਂ ਵਿਸ਼ੇਸ਼ਤਾਵਾਂ। ਤਾਂ ਬੇਟਾ ਆ D ਤੁਹਾਡੇ ਕੋਲੇ ਜਿਓਮੈਟਰੀ ਹੋਊਗੀ, ਤੁਹਾਡੇ ਅਧਿਆਪਕ ਸਾਹਿਬਾਨ ਨੇ ਤੁਹਾਨੂੰ ਜੇ ਇਹ ਚੈਪਟਰ ਸ਼ੁਰੂ ਨਹੀਂ ਕੀਤਾ ਤਾਂ ਬੇਟਾ ਉਹ ਤੁਸੀਂ ਪੁੱਛ ਲਿਓ। ਇਸ ਤਰ੍ਹਾਂ ਦੀ ਜਿਹੜੀ ਤੁਹਾਡੇ ਕੋਲ ਜਿਓਮੈਟਰੀ ਹੈ ਉਹਦੇ ਵਿੱਚ D ਹੋਊਗਾ। ਹੁਣ ਬੇਟਾ ਆਪਾਂ ਇਸ D ਦੇ ਬਾਰੇ ਗੱਲ ਕਰਨ ਲੱਗੇ ਹਾਂ, ਧਿਆਨ ਦੇ ਨਾਲ ਦੇਖਣਾ ਹੈ। ਕਹਿੰਦਾ ਕੋਣ ਮਾਪਕ ਦੀ ਸ਼ਕਲ ਅੰਗਰੇਜ਼ੀ ਦੇ ਅੱਖਰ D ਵਰਗੀ ਹੈ, ਇਸ ਲਈ ਇਸ ਨੂੰ D ਵੀ ਕਿਹਾ ਜਾਂਦਾ। ਆ ਦੇਖੋ ਬੇਟਾ, D ਵਰਗੀ ਬਣਦੀ ਪਈ ਹੈ ਨਾ ਸ਼ਕਲ ਇਹਦੀ, ਠੀਕ ਹੈ। ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਕੋਣ ਮਾਪਕ ਵਿੱਚ ਦੋ ਸਕੇਲ ਹੁੰਦੇ ਹਨ, ਅੰਦਰੂਨੀ ਸਕੇਲ ਤੇ ਬਾਹਰੀ ਸਕੇਲ। ਤਾਂ ਬੇਟਾ ਆਹ ਕੋਣ ਮਾਪਕ ਹੈ, ਆਹ ਬੇਟਾ ਆਹ ਅੰਦਰੂਨੀ ਸਕੇਲ ਹੈ। ਆਹ ਸੱਜੇ ਪਾਸੇ ਜ਼ੀਰੋ, ਦਸ, ਵੀਹ, ਤੀਹ, ਚਾਲੀ, ਪੰਜਾਹ, ਇਹ ਸੱਜੇ ਪਾਸੇ ਅੰਦਰੂਨੀ ਸਕੇਲ ਸੱਜੇ ਤੋਂ ਖੱਬੇ ਵਾਲੇ ਪਾਸੇ ਨੂੰ ਚੱਲਦਾ, ਜ਼ੀਰੋ ਤੋਂ ਲੈ ਕੇ ਇੱਕ ਸੌ ਅੱਸੀ ਡਿਗਰੀ ਤੱਕ ਹੁੰਦਾ, ਠੀਕ ਹੈ। ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਸਰਲ ਰੇਖਾ ਤੇ ਕੋਣ ਇੱਕ ਸੌ ਅੱਸੀ ਡਿਗਰੀ ਦਾ ਬਣਦਾ, ਠੀਕ ਹੈ। ਤਾਂ ਅੰਦਰੂਨੀ ਸਕੇਲ ਹੈ ਜਿਹੜਾ, ਇਹ ਸੱਜੇ ਤੋਂ ਖੱਬੇ ਪਾਸੇ ਪੈਮਾਨਾ ਚੱਲਦਾ, ਅੰਦਰਲੇ ਪਾਸੇ ਹੁੰਦਾ, ਇਸ ਕਰਕੇ ਇਹਨੂੰ ਅੰਦਰੂਨੀ ਸਕੇਲ ਕਹਿੰਦੇ ਆ, ਠੀਕ ਹੈ ਬੇਟਾ। ਤਾਂ ਇੱਕ ਬੇਟਾ ਬਾਹਰੀ ਸਕੇਲ ਹੁੰਦਾ, ਆਹ ਬਾਹਰੀ ਸਕੇਲ ਹੈ ਜਿਹੜਾ ਬਾਹਰਲੇ ਪਾਸੇ, ਇਹ ਇੱਕ ਸੌ ਅੱਸੀ, ਇਹ ਅਸਲ ਦੇ ਵਿੱਚ ਖੱਬੇ ਤੋਂ ਸੱਜੇ ਪਾਸੇ ਚੱਲਦਾ ਹੈ। ਆਹ ਦੇਖੋ ਜ਼ੀਰੋ, ਦਸ, ਵੀਹ, ਤੀਹ, ਚਾਲੀ, ਠੀਕ ਹੈ। ਤਾਂ ਇੱਥੋਂ ਲੈ ਕੇ ਇਹ ਇੱਕ ਸੌ ਅੱਸੀ ਤੱਕ ਆਉਂਦਾ ਆ। ਫੇਰ ਸੁਣ ਲਓ ਬੇਟਾ, ਇਹਦੇ ਵਿੱਚ ਮੇਨ ਗੱਲ ਇਹੀ ਹੈਗੀ ਆ, ਅੰਦਰੂਨੀ ਸਕੇਲ ਤੇ ਬਾਹਰੀ ਸਕੇਲ। ਇੱਥੇ ਤੁਸੀਂ ਬੇਟਾ ਦੇਖ ਲਓ, ਇੱਥੇ ਸਾਫ਼ ਦਿਖੂਗਾ ਤੁਹਾਨੂੰ। ਤਾਂ ਆਹ ਬੇਟਾ ਅੰਦਰੂਨੀ ਸਕੇਲ ਹੈ, ਆਹ ਜ਼ੀਰੋ, ਦਸ, ਵੀਹ, ਇਹ ਅੰਦਰਲੇ ਪਾਸੇ ਸੱਜੇ ਤੋਂ ਖੱਬੇ ਪਾਸੇ ਘੜੀ ਦੀ ਸੂਈਆਂ ਦੀ ਦਿਸ਼ਾ ਦੇ ਉਲਟ ਚੱਲਦਾ ਅੰਦਰੂਨੀ ਸਕੇਲ, ਠੀਕ ਹੈ। ਤੁਹਾਨੂੰ ਪਤਾ ਘੜੀ ਦੀਆਂ ਸੂਈਆਂ ਇੰਜ ਚੱਲਦੀਆਂ। ਤਾਂ ਬਾਹਰੀ ਸਕੇਲ ਹੈ ਜਿਹੜਾ ਬੇਟਾ ਉਹ ਖੱਬੇ ਪਾਸੇ ਜ਼ੀਰੋ, ਦਸ, ਵੀਹ, ਤੀਹ, ਚਾਲੀ, ਆਹ ਦੇਖੋ ਇੱਕ ਸੌ ਅੱਸੀ ਤੱਕ ਚੱਲਦਾ ਪਿਆ। ਇਹ ਘੜੀ ਦੀਆਂ ਸੂਈਆਂ ਦੇ ਬਰਾਬਰ ਚੱਲਦਾ, ਖੱਬੇ ਤੋਂ ਸੱਜੇ ਪਾਸੇ ਚੱਲਦਾ ਤੇ ਅੰਦਰੂਨੀ ਸਕੇਲ ਹੈ ਜਿਹੜਾ ਸੱਜੇ ਤੋਂ ਖੱਬੇ ਪਾਸੇ ਚੱਲਦਾ। ਸੋ ਬੇਟਾ ਆਪਾਂ ਇਹੀ ਗੱਲ ਹੈ ਜਿਹੜੀ ਇੱਥੇ ਡਿਸਕਸ ਕਰਦੇ ਹਾਂ। ਤਾਂ ਕੋਣ ਮਾਪਕ ਵਿੱਚ ਦੋ ਸਕੇਲ ਹੁੰਦੇ ਆ, ਅੰਦਰੂਨੀ ਸਕੇਲ ਤੇ ਬਾਹਰੀ ਸਕੇਲ। ਅੰਦਰੂਨੀ ਸਕੇਲ ਜ਼ੀਰੋ, ਦਸ, ਵੀਹ, ਇੱਕ ਸੌ ਅੱਸੀ ਖੱਬੇ ਤੋਂ ਸੱਜੇ ਪਾਸੇ ਲਿਖਿਆ ਹੁੰਦਾ। ਅਸਲ ਦੇ ਵਿੱਚ ਬੇਟਾ ਮੈਨੂੰ ਲੱਗਦਾ ਵੀ ਲਿਖਣ ਦੇ ਵਿੱਚ, ਟਾਈਪ ਕਰਨ ਦੇ ਵਿੱਚ ਕੋਈ ਸਮੱਸਿਆ ਰਹਿ ਗਈ। ਇਹ ਅੰਦਰੂਨੀ ਸਕੇਲ ਸੱਜੇ ਤੋਂ ਖੱਬੇ ਪਾਸੇ ਚੱਲਦਾ ਹੈ, ਠੀਕ ਹੈ ਬੇਟਾ। ਇੱਥੇ ਬੁੱਕ ਦੇ ਉੱਤੇ ਗਲਤੀ ਰਹਿ ਗਈ, ਖੱਬੇ ਤੋਂ ਸੱਜੇ ਨਹੀਂ, ਸੱਜੇ ਤੋਂ ਖੱਬੇ ਪਾਸੇ ਲਿਖਿਆ ਹੁੰਦਾ ਹੈ, ਠੀਕ ਹੈ। ਆਹ ਦੇਖੋ ਬੇਟਾ, ਸਾਹਮਣੇ ਸਾਨੂੰ ਨਜ਼ਰ ਆਉਂਦਾ ਪਿਆ ਅੰਦਰ, ਆਹ ਜ਼ੀਰੋ ਦਸ ਸੱਜੇ ਤੋਂ ਖੱਬੇ ਪਾਸੇ ਨੂੰ ਚੱਲਦਾ ਪਿਆ ਹੈ, ਠੀਕ ਹੈ ਬੇਟਾ। ਤਾਂ ਅਸਲ ਦੇ ਵਿੱਚ ਇਹ ਸੱਜੇ ਤੋਂ ਖੱਬੇ ਪਾਸੇ ਨੂੰ ਹੁੰਦਾ ਹੈ, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਘੜੀ ਦੀ ਦਿਸ਼ਾ ਵਿੱਚ ਨਹੀਂ ਬੇਟਾ, ਇਹ ਘੜੀ ਦੀ ਦਿਸ਼ਾ 'ਚ ਨਹੀਂ, ਇਹ ਘੜੀ ਦੀ ਦਿਸ਼ਾ ਦੇ ਉਲਟ ਚੱਲਦਾ ਪਿਆ ਹੈ, ਠੀਕ ਹੈ। ਕਿਤੇ ਨਾ ਕਿਤੇ ਆ ਪੁਆਇੰਟ ਦੇ ਵਿੱਚ ਮਿਸਿੰਗ ਹੋ ਗਿਆ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਬਾਹਰੀ ਸਕੇਲ ਉੱਪਰ ਇੱਕ ਸੌ ਅੱਸੀ, ਇੱਕ ਸੌ ਸੱਤਰ ਜੀ ਤੋਂ ਜ਼ੀਰੋ ਡਿਗਰੀ ਤੱਕ ਖੱਬੇ ਤੋਂ ਸੱਜੇ ਲਿਖਿਆ ਹੁੰਦਾ। ਅਸਲ ਦੇ ਵਿੱਚ ਬੇਟਾ ਇਹ ਜ਼ੀਰੋ ਦਸ, ਇਹ ਬਾਹਰੀ ਸਕੇਲ ਹੈ ਜਿਹੜਾ ਖੱਬੇ ਤੋਂ ਸੱਜੇ ਲਿਖਿਆ ਹੁੰਦਾ ਹੈ। ਆਹ ਦੇਖੋ ਬੇਟਾ, ਖੱਬੇ ਤੋਂ ਸੱਜੇ, ਆਹ ਖੱਬੇ ਤੋਂ ਸੱਜੇ ਪਾਸੇ ਨੂੰ ਚੱਲਦਾ ਪਿਆ ਹੈ, ਠੀਕ ਹੈ। ਤਾਂ ਇਹ ਕਹਿੰਦਾ ਪਿਆ ਇੱਥੇ ਘੜੀ ਦੀ ਉਲਟ ਦਿਸ਼ਾ ਦੇ ਵਿੱਚ ਹੈ ਬੇਟਾ, ਇਹ ਗਲਤ ਆ, ਘੜੀ ਦੀ ਦਿਸ਼ਾ ਵੱਲ ਨੂੰ ਆ। ਦੇਖੋ ਖੱਬੇ ਤੋਂ ਸੱਜੇ ਤਾਂ ਘੜੀ ਦੀ ਦਿਸ਼ਾ ਵੱਲ ਨੂੰ ਹੁੰਦਾ ਹੈ। ਮੇਰਾ ਖਿਆਲ ਹੈ ਬੇਟਾ ਗੱਲ ਤੁਹਾਨੂੰ ਕਲੀਅਰ ਹੋ ਗਈ। ਤੇ ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਜ਼ੀਰੋ ਤੋਂ ਇੱਕ ਸੌ ਅੱਸੀ ਡਿਗਰੀ ਤੱਕ ਮਿਲਾਉਣ ਵਾਲੀ ਸਿੱਧੀ ਰੇ ਸਿੱਧੀ ਰੇਖਾ ਨੂੰ ਆਧਾਰ ਰੇਖਾ ਕਹਿੰਦੇ ਆ। ਬੇਟਾ ਜਿਹੜੀ ਰੇਖਾ ਆ ਇਹ ਆਧਾਰ ਰੇਖਾ ਹੈਗੀ ਆ, ਠੀਕ ਹੈ ਬੇਟਾ। ਵਿਚਕਾਰ ਬਣੇ ਬਿੰਦੂ ਨੂੰ ਕੋਣ ਮਾਪਕ ਦਾ ਕੇਂਦਰ ਕਿਹਾ ਜਾਂਦਾ ਆ। ਬੇਟਾ ਜਿਹੜਾ ਬਿੰਦੂ ਬਣਦਾ ਪਿਆ ਇਹਨੂੰ ਅਸੀਂ ਕੋਣ ਮਾਪਕ ਦਾ ਕੇਂਦਰ ਕਹਿੰਦੇ ਆ, ਠੀਕ ਹੈ ਬੇਟਾ। ਤਾਂ ਮੇਰਾ ਖਿਆਲ ਆ ਤੁਹਾਨੂੰ ਡੀ ਦੇ ਬਾਰੇ ਗੱਲ ਕਲੀਅਰ ਹੋ ਗਈ। ਇੱਕ ਬੇਟਾ ਬਸ ਆਪਾਂ ਉਦਾਹਰਣ ਆ ਜਿਹੜੀ, ਉਦਾਹਰਣ ਨੰਬਰ ਇੱਕ ਡੀ ਦੇ ਉੱਤੇ ਆਪਾਂ ਦੇਖਦੇ ਹਾਂ। ਕਹਿੰਦਾ ਹੇਠਾਂ ਦਿੱਤੇ ਨੂੰ ਕੋਣ ਮਾਪਕ ਦੀ ਮਦਦ ਨਾਲ ਮਾਪੋ। ਆਹ ਬੇਟਾ ਇਹਦਾ ਕੋਣ ਦਾ ਕੇਂਦਰ ਹੈਗਾ ਆ ਤੇ ਆਹ ਡੀ ਦਾ ਕੇਂਦਰ ਪੁਆਇੰਟ ਹੈ, ਠੀਕ ਹੈ। ਕੇਂਦਰ ਨੂੰ ਕੇਂਦਰ ਦੇ ਨਾਲ ਮਿਲਾ ਦੇਣਾ ਅਸੀਂ। ਕੇਂਦਰ ਨੂੰ ਕੇਂਦਰ ਨਾਲ ਮਿਲਾ ਕੇ ਬੇਟਾ ਤੇ ਇਹਨਾਂ ਲਾਈਨਾਂ ਦੇ ਉੱਤੇ ਲਾਈਨਾਂ ਲੈ ਆਉਣੀਆਂ ਆਪਾਂ, ਠੀਕ ਹੈ। ਆਹ ਦੇਖੋ ਬਿਲਕੁਲ ਲਾਈਨਾਂ ਦੇ ਉੱਤੇ ਲਾਈਨਾਂ ਆ ਗਈਆਂ ਬੇਟਾ। ਤਾਂ ਆ ਆ ਕਿਉਂਕਿ ਸੱਜੇ ਪਾਸੇ ਐਰੋ ਜਾਂਦਾ ਪਿਆ ਤੇ ਜ਼ੀਰੋ ਵਾਲੇ ਪਾਸੇ ਤੋਂ ਬੇਟਾ ਆਪਾਂ ਸ਼ੁਰੂ ਕਰਨਾ, ਇੱਕ ਸੌ ਅੱਸੀ ਤੋਂ ਮਿਣਨਾ ਨਹੀਂ ਸ਼ੁਰੂ ਕਰਨਾ। ਜੇ ਐਰੋ ਇੱਧਰ ਜਾਂਦਾ ਫਿਰ ਅਸੀਂ ਬਾਹਰਲੇ ਪਾਸੇ ਜ਼ੀਰੋ ਤੋਂ ਸ਼ੁਰੂ ਕਰ ਲੈਣਾ ਸੀ। ਤਾਂ ਆ ਬੇਟਾ ਦਸ, ਵੀਹ, ਤੀਹ, ਚਾਲੀ, ਪੰਜਾਹ ਤੇ ਆਹ ਐਰੋ ਦੇਖੋ ਇੱਥੇ ਸੱਠ ਤੇ ਜਾਂਦਾ ਪਿਆ, ਠੀਕ ਹੈ। ਇਸੇ ਤਰ੍ਹਾਂ ਬੇਟਾ ਤੁਸੀਂ ਡੀ ਆਪਣੇ ਹੱਥ ਦੇ ਨਾਲ ਵੀ ਮਿਣਤੀ ਕਰਕੇ ਦੇਖ ਲੈਣੀ ਹੈ, ਠੀਕ ਹੈ। ਤਾਂ ਇਹ ਬਣ ਗਿਆ ਸੱਠ ਡਿਗਰੀ ਦਾ। ਸੋ ਬੇਟਾ ਇਹ ਸੀ ਡੀ ਦੇ ਬਾਰੇ ਕੁਝ ਜਾਣਕਾਰੀ ਤੇ ਅਗਲੇ ਸਵਾਲ ਆ ਜਿਹੜੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।